ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਆਹ ਕੀ ਕਰੀ ਬੈਠੇ ਹੋ? ਵੱਡਾ ਇੰਜਣ ਨੂੰ ਲੱਗਣ ਵਾਲੇ ਪੈਪ ਆ, ਛੋਟੇ ਜਿਹੇ ਇੰਜਣ ਨੂੰ ਲਾਈ ਬੈਠੇ ਹੋ, ਕੀ ਕਰਨਾ ਇਹ?
ਬਾਈ ਜੀ, ਇਹ 2025 ਦੇ ਵਿੱਚ ਮੇਰੇ ਜ਼ਿਮੀਂਦਾਰ ਭਰਾਵਾਂ ਲਈ, ਮੇਰੇ ਕਿਸਾਨ ਭਰਾਵਾਂ ਲਈ, ਪੰਜਾਬ ਨਹੀਂ ਪੂਰੇ ਭਾਰਤ ਦੇ ਜਿੰਨੇ ਵੀ ਕਿਸਾਨ ਭਰਾ ਨੇ ਉਹਨਾਂ ਦੇ ਲਈ ਮਸ਼ੀਨ ਬਣਾਈ ਹੈ ਸਪਰੇਅ ਵਾਲੀ, ਜਿਹੜੀ ਕਿ ਹੁਣ ਜ਼ਿਮੀਂਦਾਰ ਦਾ ਹਰ ਕੰਮ ਸਹੀ ਤਰੀਕੇ ਨਾਲ ਪੂਰਾ ਕਰੂ। ਨਾਮ ਹੈ ਇਹਦਾ Pro Double Booster Double Diamond Bull Model, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਝੋਟਾ ਤੇ ਹਿੰਦੀ ਦੇ ਵਿੱਚ ਸਾਂਢ ਕਹਿੰਦੇ ਆ।
ਬਾਈ, ਜਿਹੜੇ ਹੁਣ ਇੰਨੇ ਪਾਈਪ ਰੱਖੇ ਆ, ਤੁਸੀਂ ਕਹਿੰਦੇ ਵੀ ਇਹ ਵੇਖਣ ਨੂੰ ਤਾਂ ਲੱਗਦਾ ਪੰਪ ਅੱਗੇ ਨਾਲੋਂ ਬਹੁਤ ਵੱਡਾ ਲੱਗਦਾ ਵਾ, ਪਰ ਇਹ ਕਰ ਦੂਗਾ ਕੰਮ ਫੇਰ ਵੀ? ਇਹ ਮੈਨੂੰ ਲੱਗਦਾ ਨਹੀਂ ਵੀ ਇੰਨੇ ਪਾਈਪਾਂ ਵਿੱਚ ਦੀ ਪਾਣੀ ਕੱਢ।
ਜਿਹੜੇ ਜ਼ਿਮੀਂਦਾਰ ਭਰਾ 10 ਲੱਖ ਦੇ ਟਰੈਕਟਰ ਦੇ ਮਗਰ ਲੱਖ ਰੁਪਈਏ ਦਾ 1000 ਲੀਟਰ, 2000 ਲੀਟਰ ਦਾ spray pump ਪਾ ਕੇ ਕੰਮ ਕਰਦੇ ਨੇ, ਹਾਂਜੀ, ਉਹਨਾਂ ਜ਼ਿਮੀਂਦਾਰਾਂ ਨੂੰ ਉਹ ਚੀਜ਼ ਤੋਂ ਛੁਟਕਾਰਾ ਦਿਵਾਉਣ ਲੱਗੇ ਆ। ਅੱਜ ਇਹੋ ਜਿਹਾ ਪੰਪ ਬੁੱਲ ਮਾਡਲ 65 ਸੀਸੀ ਦਾ ਲਾਂਚ ਕਰਤਾ ਕਿ ਕੋਈ 10 ਲੱਖ, ਕੋਈ 12 ਲੱਖ ਜਾਂ ਕੋਈ ਪੈਸੇ ਲਾਉਣ ਦੀ ਲੋੜ ਨਹੀਂ। ਘੱਟ ਪੈਸਿਆਂ ਦੇ ਵਿੱਚ ਵੱਧ ਕੰਮ ਕਰਨ ਵਾਲਾ ਬੁੱਲ model 65 CC double booster double diamond pump launch ਕਰ ਦਿੱਤਾ।
ਠੀਕ ਹੈ ਜੀ। ਇਹਦੇ ਵਿੱਚ ਇਸ ਵਾਰ ਖਾਸ ਕੀ ਪਾਤਾ ਜੀ ਇਹੋ ਜਿਹਾ, ਜਿਹੜਾ ਤੁਸੀਂ ਕਹਿੰਦੇ ਵੀ ਐਡਾ ਤਗੜਾ ਇਹ ਪੰਪ ਬਣਾਤਾ ਕਿ ਉਹ ਟਰੈਕਟਰ ਵਾਲੇ ਪੰਪ ਨੂੰ ਵੀ ਪਿੱਛੇ ਸਿੱਟਣ ਵਾਲੀ ਗੱਲ ਕਰਤੀ ਹੈ ਤੁਸੀਂ ਇਹਦੇ ਵਿੱਚ?
ਪਹਿਲਾਂ ਤਾਂ ਇਹ ਦੇਖੋ ਵੀ ਇਹਦੀ ਸ਼ਕਲ ਕਿਹੋ ਜਿਹੀ ਹੈ।
ਸ਼ਕਲ ਤਾਂ ਝੋਟੇ ਵਰਗੀ ਬਣਾਤੀ ਹੈ।
ਜੇ ਇਹਦੀ ਸ਼ਕਲ ਝੋਟੇ ਵਰਗੀ ਹੈ ਤਾਂ ਕੰਮ ਵੀ ਇਹਦਾ ਝੋਟੇ ਵਰਗਾ ਹੀ ਹੈ।
ਅੱਛਾ ਜੀ।
ਆਮ ਤੌਰ ਤੇ ਕਹਿ ਦਿੰਦੇ ਨੇ, ਪਿੰਡਾਂ ਦੇ ਵਿੱਚ ਕਹਾਵਤ ਹੈ, ਲੈ ਵੀ ਉਹ ਮੁੰਡਾ ਝੋਟਾ ਹੈ, ਲੈ ਵੀ ਉਹ ਝੋਟੇ ਦੇ ਸੰਨ੍ਹ ਵਰਗਾ। ਇਸੇ ਤਰੀਕੇ ਨਾਲ ਇਹ ਪੰਪ ਝੋਟੇ ਦੇ ਸੰਨ੍ਹ ਵਰਗਾ, ਝੋਟੇ ਦੇ ਸਿਰ ਵਰਗਾ ਬਣਾਤਾ। ਇਹ ਪੰਪ ਦੇ ਵਿੱਚ ਜਿਹੜੀ ਤਾਕਤ ਹੈ 65 ਸੀਸੀ ਦਾ, ਇਹਦੇ ਵਿੱਚ ਅੱਜ ਤੱਕ ਹਿੰਦੁਸਤਾਨ 'ਚ ਕਿਸੇ ਨੇ ਨਹੀਂ ਲਾਇਆ। ਕੱਲੀ ਸਾਡੀ ਕੰਪਨੀ ਹੈ ਜਿਹਨੇ 1.5 ਸਾਲ ਪੂਰੀ ਤਪੱਸਿਆ ਕਰਨ ਤੋਂ ਬਾਅਦ, ਤਾਂ ਕਿ ਕਿਸਾਨ ਭਰਾਵਾਂ ਦਾ ਬਹੁਤ ਹੀ ਜ਼ਿਆਦਾ ਸਪਰੇਅ ਦਾ ਫਾਇਦਾ ਹੋ ਸਕੇ, ਪੈਟਰੋਲ ਦੀ ਖਪਤ ਬਹੁਤ ਘੱਟ ਹੋ ਸਕੇ ਤੇ ਕੰਮ ਬਹੁਤ ਜ਼ਿਆਦਾ ਹੋ ਸਕੇ। ਤੁਹਾਨੂੰ ਮੈਂ ਇੰਜਣ ਦਿਖਾਉਣਾ ਚਾਹਾਂਗਾ। ਹਾਂਜੀ। ਇਹਦੇ ਵਿੱਚ ਜਿਹੜਾ ਇੰਜਣ ਲਾਇਆ, ਅੱਗੇ ਕੇਮ ਸ਼ਾਫਟ ਤੇ ਕਰੈਂਕ ਦੇ ਨਾਲ ਥੱਲੋਂ ਇਹ ਆਪਰੇਟ ਹੁੰਦਾ ਸੀ। ਹੁਣ ਇਹਦੀ ਆਪਾਂ ਨੇ ਕੇਮ ਸ਼ਾਫਟ ਇਹਦੇ ਸਿਰ ਤੇ ਟੌਪ ਤੇ ਕਰਤੀ।
ਅੱਛਾ ਜੀ।
ਵਾਲਾਂ ਦੇ ਨਾਲ ਅਟੈਚ ਕਰਤੀ।
ਅੱਛਾ ਜੀ।
ਜਿਹੜੀ ਇਹਦੀ ਪਾਵਰ ਖਤਮ ਹੋ ਜਾਂਦੀ ਸੀ ਥੱਲੋਂ ਉੱਪਰ ਆਉਂਦੇ ਤੱਕ, ਉਹ ਪਾਵਰ ਹੁਣ ਖਤਮ ਹੀ ਨਹੀਂ ਹੁੰਦੀ ਹੈ।
ਠੀਕ ਹੈ।
ਕਿਉਂਕਿ ਉਹ ਪਾਵਰ ਉੱਪਰ ਵਾਲਾਂ ਨੂੰ ਕੇਮ ਘੁਮਾਉਂਦੀ ਹੈ। ਇਸੇ ਕਰਕੇ ਇਹਦੀ ਪਾਵਰ ਡਬਲ ਹੋ ਗਈ ਹੈ। ਹਾਂਜੀ। ਡਬਲ ਹੋਣ ਨਾਲ ਆਵਾਜ਼ ਘੱਟ ਰਹਿ ਗਈ ਹੈ, ਤਾਕਤ ਵਧਣ ਨਾਲ ਪ੍ਰੈਸ਼ਰ ਬਹੁਤ ਜ਼ਿਆਦਾ ਹੋ ਗਿਆ। ਪ੍ਰੈਸ਼ਰ ਇਸੇ ਕਰਕੇ ਵਧ ਗਿਆ, ਇਸੇ ਲਈ ਇਹਦੇ ਨਾਲ 1000 ਫੁੱਟ ਤੇ ਵੀ ਪ੍ਰੈਸ਼ਰ ਟੁੱਟੂਗਾ ਨਹੀਂ, ਘਟੂਗਾ ਨਹੀਂ, ਕੰਮ ਖਤਮ ਨਹੀਂ ਹੋਊਗਾ।
ਅੱਛਾ ਜੀ।
ਔਰ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਨੇ ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਆਉਂਦੀ ਸੀ ਕਾਰਬੋਰੇਟਰ ਦੀ। ਕਾਰਬੋਰੇਟਰ 'ਚ ਕਚਰਾ ਚਲਾ ਜਾਂਦਾ ਸੀ।
ਉਹ ਗੁੱਦ ਜਿਹੀ ਲੱਗੀ ਹੁੰਦੀ ਆ, ਉਹੀ ਲਾਈ ਹੋਊਗੀ।
ਔਰ ਨਹੀਂ ਭਾਈ ਸਾਹਿਬ, ਗੁੱਦ ਗੱਦ ਵਾਲੇ ਜ਼ਮਾਨੇ ਚੱਕ ਤੇ, ਨਵੀਂ ਤਕਨੀਕ, ਨਵਾਂ ਸਿਸਟਮ। ਆਹ ਲਾਤਾ ਆਪਾਂ ਨੇ ਫਿਲਟਰ ਇਹਦੇ ਵਿੱਚ।
ਆਹ ਤਾਂ ਕਾਰ ਆ, ਕਾਰ ਵਾਲੇ ਲਾਤਾ ਮੈਨੂੰ ਲੱਗਦਾ ਕਾਰ।
ਭਾਈ ਸਾਹਿਬ, ਤਕਨੀਕ ਹਮੇਸ਼ਾ ਉਹ ਲਾਓ। ਦੇਖੋ, ਅਸੀਂ ਕਾਰ ਦਾ ਡਿਜ਼ਾਈਨ ਦੇਖਿਆ, ਹਰੇਕ ਕਾਰ ਦੇ ਵਿੱਚ ਅਜਿਹਾ ਫਿਲਟਰ ਲੱਗਿਆ ਹੁੰਦਾ।
ਟਰੈਕਟਰ ਦੇ ਵਿੱਚ ਸੁੱਕਾ ਵੀ ਆਹੀ ਲੱਗਾ।
ਸੁੱਕਾ ਵੀ ਆਹੀ ਲੱਗਿਆ ਹੁੰਦਾ। ਤਾਂ ਸੋਚਿਆ ਵੀ ਜਿਹੜੀ ਉਰੇ ਗੁੱਦ ਜਿਹੀ ਫਸਾ ਦਿੰਦੇ ਆ, ਨਾ ਤਾਂ ਉਹ ਮਿੱਟੀ ਰੋਕਦੀ ਹੈ, ਨਾ ਕੋਈ ਹੋਰ ਕੰਮ ਕਰਦੀ ਹੈ। ਇਹਦੇ ਵਿੱਚ ਫਿਲਟਰ ਹੀ ਇਹੋ ਜਿਹਾ ਲਾ ਦਿੱਤਾ ਜਾਵੇ ਤਾਂ ਕਿ ਮਿੱਟੀ ਜਾਣ ਦਾ ਕੰਮਾਂ ਹੀ ਖਤਮ ਹੋ ਜਾਵੇ। 10 ਸਾਲ ਜੇ ਕਿਸਾਨ ਭਰਾ ਟਾਈਮ ਨਾਲ ਇਹਦਾ ਤੇਲ ਬਦਲੂ, ਸਿਰਫ 100 ਗ੍ਰਾਮ ਪੈਂਦਾ, 100 ਢੋਲੀ ਬਾਅਦ, ਤਾਂ 10 ਸਾਲ ਇਹਨੂੰ ਚਾਬੀ ਲਾਉਣ ਦੀ ਲੋੜ ਨਹੀਂ। ਇਹੋ ਜਿਹਾ ਇੰਜਨ ਲਾਤਾ ਮੇਰੇ ਕਿਸਾਨ ਭਰਾਵਾਂ ਲਈ, 65 ਸੀਸੀ ਬੁੱਲ ਪ੍ਰੋ ਮਾਡਲ।
ਕਿਆ ਬਾਤ ਆ ਜੀ। ਆਹ ਚੀਜ਼ ਦੇ ਵਿੱਚ ਨਾ ਇੱਕ ਚੀਜ਼ ਹੋਰ ਮੈਂ ਦੇਖੀ ਆ, ਬਾਈ ਉਹਨਾਂ ਨੇ ਜਿਹੜਾ ਕੰਮ ਬਹੁਤ ਵਧੀਆ ਕਰਤਾ ਨਟ ਲਾਉਣ ਵਾਲਾ।
ਬਿਲਕੁਲ, ਅੱਗੇ ਉਹ ਚਟਕਣੀ ਜਿਹੀ ਲੱਗ ਜਾਂਦੀ ਸੀ।
ਹੱਥ ਮਾੜਾ ਜਿਹਾ ਵੱਜਦਾ ਸੀ, ਉਹ ਖੁੱਲ੍ਹ ਜਾਂਦੀ ਸੀ। ਉਹ ਟੁੱਟ ਜਾਂਦਾ ਸੀ, ਲੌਕ ਅੱਧੀ ਖੁੱਲ੍ਹੀ ਰਹਿੰਦੀ ਸੀ, ਉਹਦੇ ਨਾਲ ਇੰਜਨ ਖਤਮ ਹੋ ਜਾਂਦਾ ਸੀ।
ਉਸ ਤੋਂ ਬਾਅਦ ਜਿਹੜਾ ਇਹਦੇ ਵਿੱਚ ਕਾਰਬੋਰੇਟਰ ਲਾਤਾ, ਇਹ ਬਿਲਕੁਲ ਪਿਓਰ ਜਾਪਾਨ ਤੋਂ ਮੰਗਾ ਕੇ ਲਗਾਇਆ ਕਾਰਬੋਰੇਟਰ, ਤਾਂ ਕਿ ਇਹਦੀ ਪੈਟਰੋਲ ਦੀ ਖਪਤ ਘੱਟ ਰਹੇ, ਆਵਾਜ਼ ਸਹੀ ਰਹੇ। ਰੱਸੀ ਜਿਹੜੀ ਇਹਦੀ ਲਾਤੀ ਆ, ਆਹ ਇੰਨੀ ਕੁ ਸੋਲਿਡ ਲਾਤੀ। ਆਮ ਤੌਰ ਤੇ ਕਿਸਾਨ ਭਰਾਵਾਂ ਦੀ ਸ਼ਿਕਾਇਤ ਰਹਿੰਦੀ ਸੀ, ਰੱਸੀ ਟੁੱਟ ਗਈ, ਰੱਸੀ ਟੁੱਟ ਗਈ, ਰੱਸੀ ਟੁੱਟ ਗਈ। 10 ਸਾਲ 'ਚ ਇਹ ਰੱਸੀ ਨਹੀਂ ਟੁੱਟਦੀ।
ਅੱਛਾ ਜੀ।
ਅਣਜਾਣ ਤੋਂ ਅਣਜਾਣ ਭਈਆ ਕੰਮ ਕਰਦਾ ਹੋਵੇ, ਇਹਦੀ ਰੱਸੀ ਨਹੀਂ ਟੁੱਟੂ। ਉਸ ਤੋਂ ਬਾਅਦ ਇਹਦੇ ਵਿੱਚ ਮਿੱਥੇ ਮੀਟਰ ਲਾਤਾ। ਮੀਟਰ ਲਾਉਣ ਦਾ ਵੀ ਕਾਰਨ ਹੈ। ਜ਼ਿਮੀਂਦਾਰ ਭਰਾ ਕਹਿੰਦਾ ਸੀ 100 ਲੀਟਰ ਪਾਣੀ ਲਾਉਣਾ, ਉਹਨੂੰ ਪਤਾ ਹੀ ਨਹੀਂ ਲੱਗਦਾ ਸੀ ਕਿਵੇਂ ਲੱਗੂ। 200 ਲੀਟਰ ਲਾਉਣਾ ਕਿਵੇਂ ਲਾਊ, 300 ਲੀਟਰ ਲਾਉਣਾ ਕਿਵੇਂ ਲਾਊ। ਹਾਂਜੀ। ਗੇਜ ਤੇ ਪ੍ਰੈਸ਼ਰ ਸੈੱਟ ਕਰ ਲੈਣਾ।
ਅੱਛਾ ਜੀ।
100 ਤੇ, 200 ਤੇ, 300 ਤੇ।
ਅੱਛਾ ਜੀ।
ਓਨੇ ਹੀ ਪ੍ਰੈਸ਼ਰ ਤੇ ਕੰਮ ਕਰਕੇ ਕਿਸਾਨ ਭਰਾ ਨੂੰ ਕੁਝ ਦੇਖਣ ਦੀ ਲੋੜ ਨਹੀਂ, ਓਨਾ ਪਾਣੀ ਖੇਤ 'ਚ ਲੱਗ ਜੂ।
ਓਨਾ ਹੀ ਲੱਗੂਗਾ।
ਓਨਾ ਲੱਗੂ।
ਕਿਆ ਬਾਤ ਆ ਜੀ।
ਇੱਕ ਪ੍ਰੋਬਲਮ ਰਹਿੰਦੀ ਸੀ ਵੀ ਗਾੜ੍ਹੀ ਦਵਾਈ ਹੈ। ਹਾਂਜੀ। ਗਾੜ੍ਹੀ ਦਵਾਈ ਹੈ ਜਿਹੜੀ ਉਹ ਢੋਲੀ ਦੇ ਵਿੱਚ ਰਹਿ ਜਾਂਦੀ ਹੈ। ਉਹਦੇ ਲਈ ਲਾਤੀ ਆਪਾਂ ਨੇ ਇੱਧਰ ਟਰਬੋ।
ਅੱਛਾ ਜੀ।
ਟਰਬੋ ਦਾ ਕੰਮ ਕੀ ਹੈ? ਪਹਿਲਾਂ ਟਰਬੋ ਪਰਲੇ ਪਾਸੇ ਲੱਗੀ ਹੁੰਦੀ, ਉਹ ਸਿਰਫ ਸੱਕ ਕਰਦੀ ਸੀ। ਹਾਂਜੀ। ਹੁਣ ਆਪਾਂ ਟਰਬੋ ਲਾਤੀ ਧੱਕਣ ਵਾਸਤੇ।
ਅੱਛਾ, ਜਾਮ ਨਹੀਂ ਹੋਊਗੀ ਵਿੱਚ?
ਜਾਮ ਨਹੀਂ ਹੋਊ। ਇੱਧਰੋਂ ਪ੍ਰੈਸ਼ਰ ਧੱਕ ਕੇ ਪਰਲੇ ਪਾਸੇ ਜਾਊਗਾ। ਹਾਂਜੀ। ਉਹ ਟਰਬੋ ਨੇ ਪਾਣੀ ਸੱਕ ਕਰੀ ਜਾਣਾ, ਜਿੰਨੀ ਮਰਜ਼ੀ ਗਾੜ੍ਹੀ ਦਵਾਈ ਹੋਵੇ, ਹਾਂਜੀ। ਤੁਪਕਾ ਤੁਪਕਾ ਨਿਚੋੜ ਕੇ ਛੱਡੂ। ਇਹ ਸਾਡਾ ਬੁੱਲ ਸਾਹਣ ਝੋਟਾ।
ਇਹ ਮੈਨੂੰ ਲੱਗਦਾ ਰਾਜਾ ਜੀ, ਤੁਸੀਂ ਜਿਵੇਂ ਨਾ ਹੁਣ ਟਰੈਕਟਰ CRDI ਆ ਗਏ ਆ, ਤੁਸੀਂ ਵੀ ਉਹ ਕਰਤਾ, CRDI ਵਾਲਾ ਕੰਮ ਕਰਤਾ।
ਸਮੇਂ ਦੇ ਅਨੁਸਾਰ ਬਦਲਣਾ ਚਾਹੀਦਾ ਹੈ। ਹਾਂਜੀ। ਨਵੀਂ ਤਕਨੀਕ ਹੈ, ਕਿਸਾਨ ਭਰਾਵਾਂ ਲਈ ਲੈ ਕੇ ਆਉਣੀ ਚਾਹੀਦੀ ਹੈ। ਹਾਂਜੀ। ਉਹੀ ਇਨਸਾਨ ਕਾਮਯਾਬ ਨੇ ਜਿਹੜੇ ਆਪਣੇ ਕਿਸਾਨ ਭਰਾਵਾਂ ਬਾਰੇ ਕੁਝ ਸੋਚਦੇ ਨੇ ਜਾਂ ਕਿਸਾਨ ਭਰਾਵਾਂ ਨੂੰ ਸਹੀ ਚੀਜ਼ ਦਿੰਦੇ ਨੇ।
ਦਿੰਦੇ ਨੇ। ਸਹੀ ਗੱਲ ਆ ਜੀ। ਬਾਈ ਜੀ, ਇੱਕ ਚੀਜ਼ ਆ, ਜਿਹੜਾ ਵੀ ਦੁਕਾਨਦਾਰ, ਕੋਈ ਵੀ ਦੁਕਾਨਦਾਰ ਕਹਿੰਦਾ, ਜਦੋਂ ਕੋਈ ਗਾਹਕ ਜਾਂ ਕੋਈ ਵੀ ਜ਼ਿਮੀਂਦਾਰ ਪੰਪ ਲੈ ਕੇ ਜਾਂਦਾ ਵਾ, ਉਹ ਕਹਿੰਦਾ ਯਾਰ ਨਾ ਪੈਟਰੋਲ ਕੱਢ ਕੇ ਸਾਫ਼ ਕਰਕੇ ਰੱਖ ਲਈਂ, ਨਹੀਂ ਕਾਰਬੋਰੇਟਰ ਖਰਾਬ ਹੋ ਜਾਊਗਾ।
<laughs> ਬਾਈ ਜੀ, ਬਾਈ ਜੀ, ਤੁਸੀਂ ਹਾਸੇ ਵਾਲੀ ਮਜ਼ਾਕ ਵਾਲੀ ਗੱਲ ਕਰਤੀ। ਹਾਂ। ਪੈਟਰੋਲ, ਉਹ ਬਾਈ ਜੀ, ਉਹ ਚਾਈਨਾ ਦੇ ਪੰਪਾਂ 'ਚ ਕਰਨਾ ਪੈਂਦਾ। ਅੱਛਾ। ਕਿਉਂਕਿ ਚਾਈਨਾ ਦੇ ਜਿਹੜੇ ਇਸ ਵਾਰ ਆਪਣੇ ਪਾਕਿਸਤਾਨ ਤੇ ਹਿੰਦੁਸਤਾਨ ਦੀ ਲੜਾਈ ਹੋਈ ਹੈ, ਹਾਂਜੀ। ਉਹਨਾਂ ਨੇ ਡਰੋਨ ਛੱਡੇ ਸੀ, ਸਾਲਿਆਂ ਦੇ ਪਾਕਿਸਤਾਨ ਦੇ ਤਾਂ ਉਹ ਨਹੀਂ ਚੱਲੇ ਹੈਗੇ, ਪੰਪ ਕੀ ਚੱਲੂ, ਕਾਰਬੋਰੇਟਰ ਕੀ ਚੱਲੂ। ਸਾਡੇ ਵਾਲਾ ਬੁੱਲ ਮਾਡਲ ਦੇ ਵਿੱਚ ਸਾਲ ਭਰ ਟੈਂਕੀ ਭਰ ਕੇ ਕਾਰਬੋਰੇਟਰ ਦੇ ਵਿੱਚ, ਪੰਪ ਦੇ ਵਿੱਚ ਪਾਣੀ, ਪੈਟਰੋਲ ਪਾ ਦਿਓ, ਹਾਂਜੀ। ਕਾਰਬੋਰੇਟਰ ਖਰਾਬ ਹੋ ਗਿਆ, ਫ੍ਰੀ ਬਦਲ ਦਿਆਂਗੇ।
ਪਹਿਲੀ ਕਿੱਕ ਸਟਾਰਟ ਹੋਊਗਾ।
ਪਹਿਲੀ ਕਿੱਕ ਸਟਾਰਟ ਹੋਊਗਾ।
ਆਹ ਨੁਕਸ ਕੱਢ ਕੇ ਐਨ ਦਿਲ ਖੁਸ਼ ਕਰਤਾ, ਮੇਰਾ ਦਿਲ ਖੁਸ਼ ਕਰਤਾ।
ਇਸੇ ਕਰਕੇ ਬਾਈ ਜੀ ਇਹਦੇ ਵਿੱਚ ਜਾਪਾਨੀ ਕਾਰਬੋਰੇਟਰ ਲਾਤਾ।
ਅੱਛਾ ਜੀ, ਅੱਛਾ, ਕਿਆ ਬਾਤ। ਨਹੀਂ, ਆਹ ਵਾਕਈ ਆਹ ਤਾਂ ਦੁੱਖ ਹੀ ਤੋੜਤੇ ਜੀ। ਸਭ ਤੋਂ ਵੱਡਾ ਦੁੱਖ ਜਦੋਂ ਸੀਜ਼ਨ ਆਉਂਦਾ ਸੀ, ਸਭ ਤੋਂ ਪਹਿਲਾਂ ਚੱਕੋ ਵੀ ਮਕੈਨਿਕ ਕੋਲੇ ਕਾਰਬੋਰੇਟਰ ਬਦਲ ਲਿਆਓ। ਇਹ ਕੰਮ ਹੀ ਖਤਮ ਕਰਤਾ ਇਹ।
ਬਾਈ ਜੀ, ਕੱਲਾ ਇਹਦਾ ਦੁੱਖ ਨਹੀਂ ਚੱਕਿਆ, ਇਸ ਤਰੀਕੇ ਦਾ ਪੰਪ ਬਣਾਤਾ ਵੀ ਕਿਸਾਨ ਭਰਾ, ਪਹਿਲਾਂ ਕਹਿੰਦੇ ਸੀ ਇਹਨੂੰ ਧੋ ਕੇ ਰੱਖਣਾ ਹੈ, ਇਹਦਾ ਪੈਟਰੋਲ ਕੱਢ ਕੇ ਰੱਖਣਾ ਹੈ, ਫਲਾਣਾ ਕਰਨਾ, ਢਿਮਕਾ ਕਰਨਾ। ਮੈਂ ਇੱਕੋ ਹੀ ਕੰਮ ਕਹੂੰਗਾ ਕਿਸਾਨ ਭਰਾ ਨੂੰ, ਸਿਰਫ 100 ਢੋਲੀ ਬਾਅਦ 100 ਗ੍ਰਾਮ ਇਹਦਾ ਤੇਲ ਬਦਲ ਦੇਣ, 10 ਸਾਲਾਂ ਨੂੰ ਵੀ ਇਹਨੂੰ ਹੱਥ ਲਾਉਣ ਦੀ ਲੋੜ ਨਹੀਂ ਪੈਣੀ।
ਕੁਛ ਨਹੀਂ ਕਰਨ ਦੀ ਲੋੜ।
ਕੁਛ ਨਹੀਂ ਕਰਨਾ ਪੈਣਾ।
ਬਾਈ ਜੀ, ਇੱਕ ਚੀਜ਼ ਹੋਰ ਆ, ਹੁਣ ਜਿਵੇਂ ਬਾਜ਼ਾਰ ਦੇ ਵਿੱਚ ਬਹੁਤ ਕੁਝ ਚੱਲੀ ਜਾਂਦਾ ਵਾ ਤੇ ਸਟਿੱਕਰ ਹਰ ਇੱਕ ਕੋਈ ਵੀ ਲਾ ਸਕਦਾ, ਕੋਈ ਵੀ ਲਾ ਲੂਗਾ। ਆਪਣੇ ਪੰਪ ਦੀ ਕੋਈ ਖਾਸ ਪਹਿਚਾਣ ਹੈਗੀ ਆ?
ਬਾਈ ਜੀ, ਇਹ ਕੰਪਨੀ ਦੇ ਅੰਦਰ ਬਣੇ ਹੋਏ ਪੰਪ ਨੇ। ਹਾਂਜੀ। ਐਸ ਰਾਜਾ ਕੰਪਨੀ ਦੇ, ਐਸ ਰਾਜਾ ਭਰਾ ਦੇ, ਕਿਸਾਨ ਭਰਾਵਾਂ ਦੇ ਭਰਾ ਦੇ, ਹਰ ਜਗ੍ਹਾ ਤੇ ਐਸ ਰਾਜਾ ਲਿਖਿਆ ਹੋਊ। ਸਾਰਿਆਂ ਨਾਲੋਂ ਪਹਿਲਾਂ ਟੈਂਕੀ ਦੇ ਉੱਤੇ ਐਸ ਰਾਜਾ ਲਿਖਿਆ ਹੋਊਗਾ। ਹਾਂਜੀ। ਉਸ ਤੋਂ ਬਾਅਦ ਇਹਦੇ ਪੰਪ ਦੇ ਉੱਤੇ ਐਸ ਰਾਜਾ ਲਿਖਿਆ ਹੋਊ, ਖੁਦ ਕੇ ਹੋਊਗਾ, ਸਟਿੱਕਰ ਨਹੀਂ ਲੱਗਿਆ ਹੋਊਗਾ। ਹਾਂਜੀ। ਉਸ ਤੋਂ ਬਾਅਦ ਇਹਦੇ ਇੰਜਣ ਦੇ ਉੱਪਰ ਲਿਖਿਆ ਹੋਊਗਾ ਐਸ ਰਾਜਾ, ਨਾਲ ਸੀਰੀਅਲ ਨੰਬਰ ਪਿਆ ਹੋਊਗਾ। ਦੇਖੋ ਭਰਾ ਜੀ।
ਓਕੇ, ਸੀਰੀਅਲ ਨੰਬਰ ਤੱਕ ਗੱਲਾਂ ਪਹੁੰਚ ਗਈਆਂ ਮੱਲੋ। ਆਹ ਕੰਮ ਵੱਡੇ ਹੋ ਗਏ ਆ।
ਔਰ ਉਸ ਤੋਂ ਬਾਅਦ ਪਿੱਛੇ ਇੱਕ ਬੈਲਟ, ਕੀ ਚੀਜ਼ ਹੁੰਦੀ ਹੈ ਬੈਲਟ? ਹਾਂਜੀ। ਬੈਲਟ ਵੀ ਅੰਦਰੋਂ ਬਣਾ ਕੇ ਲਾਈ ਹੈ, ਇਹਦੇ ਤੇ ਵੀ ਐਸ ਰਾਜਾ ਲਿਖਤਾ।
ਠੀਕ ਹੈ ਜੀ।
ਤਾਂ ਕਿ ਕਿਸੇ ਚੀਜ਼ ਦੀ ਡੁਪਲੀਕੇਸੀ ਨਾ ਹੋ ਸਕੇ। ਹਾਂਜੀ। ਡੁਪਲੀਕੇਸੀ ਨੂੰ ਖਤਮ ਕਰਨ ਲਈ। ਔਰ ਇਹ ਬੁੱਲ diamond pro double booster pump 65 CC ਅਬ ਇਹੋ ਜਿਹਾ ਆਧੁਨਿਕ ਬਣਾਤਾ ਕਿ ਤੁਹਾਡੇ ਨਾਲ ਪਹਿਲਾਂ ਗੱਲ ਹੋਈ ਆ ਵੀ 1000 ਫੁੱਟ ਪਾਈਪ, ਹਾਂਜੀ। ਆਹ ਪਈ ਆ 1000 ਫੁੱਟ ਪਾਈਪ। ਹਾਂਜੀ। ਇਹੋ ਜਿਹਾ ਡੈਮੋ ਦਿਖਾਵਾਂਗੇ, 1000 ਫੁੱਟ ਤੇ ਜੇ ਪ੍ਰੈਸ਼ਰ ਤੋੜ ਗਿਆ, ਹਾਂਜੀ, ਤਾਂ ਪੰਪ ਬੁੱਲ ਵੇਚਣਾ ਬਾਜ਼ਾਰ ਦੇ ਵਿੱਚ ਬੰਦ ਕਰਦੇ ਆ।
ਕਿਆ ਬਾਤ ਆ ਜੀ। ਦੇਖੀਏ ਹੁਣ ਫਿਰ ਇੱਕ ਵਾਰ।
ਬਿਲਕੁਲ, ਆਓ ਜੀ।
ਇਹ ਟੁੱਟ ਨਾ ਜਾਵੇ ਮਾੜਾ ਮੋਟਾ, ਇਹਦਾ ਕੁਛ ਉਖੜ ਨਾ ਜਾਵੇ ਬਾਈ।
ਬਾਈ ਜੀ, ਬਾਈ ਜੀ, ਬਿਲਕੁਲ ਠੀਕ ਆ। ਟਰੈਕਟਰ ਨਾਲ ਟਰੈਕਟਰ ਹੁੰਦੀ ਆ, ਪਾਵਰ ਹੁੰਦੀ ਆ, ਉਹਦੇ ਮਗਰ ਟੰਕੀ ਲੱਗਦੀ ਆ, ਜਿਹਨੂੰ ਢੋਲੀ ਕਹਿੰਦੇ ਨੇ, 1000 ਲੀਟਰ, 2000, ਪੈਸੇ ਬੰਬੇ ਲੱਗਦੇ ਨੇ। ਹਾਂਜੀ। ਬਿਲਕੁਲ ਕਿਸਾਨ ਉਹਨੂੰ ਕਹਿੰਦਾ ਵੀ ਉਹੀ ਕੰਮ ਕਰੂਗਾ। ਹਾਂਜੀ। ਇਹ ਬੁੱਲ ਵੀ ਉਨਾ ਹੀ ਕੰਮ ਕਰੂਗਾ।
ਇਹ 65 ਸੀਸੀ, ਉਹ 50 HP tractor ਹੁੰਦਾ ਵਾ, ਉਹ ਤੇ ਚੱਲਦਾ।
ਜੀ, ਮੈਂ ਟਰੈਕਟਰ ਨੂੰ ਮਾੜਾ ਨਹੀਂ ਕਹਿੰਦਾ, ਹਾਂਜੀ। ਕਿਉਂਕਿ ਟਰੈਕਟਰ ਬਿਨਾਂ ਕਿਸਾਨ ਦੀ ਗਤੀ ਨਹੀਂ, ਹਾਂਜੀ। ਟਰੈਕਟਰ ਦੀ ਖੇਤੀ ਨਹੀਂ, ਟਰੈਕਟਰ ਬਿਨਾਂ ਕਿਸਾਨ ਦੀ ਖੇਤੀ ਨਹੀਂ। ਹਾਂਜੀ। ਪਰ ਇੱਕ ਗੱਲ ਦਾ ਵਾਅਦਾ ਔਰ ਡੈਮੋ, ਜੋ ਕਹਿਤਾ ਉਹ ਕਰਕੇ ਦਿਖਾਵਾਂ।
ਬੱਲੇ ਬੱਲੇ ਬਾਈ, ਸਟਾਰਟਿੰਗ ਕਮਾਲ ਦੀ ਹੈ ਯਾਰ, ਹੈਂ। ਇੱਕ ਹੋਰ ਚੀਜ਼, ਮੈਂ ਜਿਹੜੀ ਗੱਲ ਪਹਿਲਾਂ ਕਹੀ ਸੀ ਵੀ ਟਰੈਕਟਰਾਂ ਵਾਲੀ ਤੁਸੀਂ ਉਹ ਤਕਨੀਕ ਪਾ ਤੀ, CRD ਕਰਤਾ, ਅੰਦਰ ਹੀ ਘੁੱਟਤੀ ਆਵਾਜ਼ ਵੀ ਹੈ।
ਬਾਈ ਜੀ, 65 ਸੀਸੀ ਬੁੱਲ ਪ੍ਰੋ ਬਣਾਉਣ ਲਈ ਇੰਨੀ ਕੁ ਮੁਸ਼ੱਕਤ, ਇੰਨੇ ਕੁ ਇੰਜੀਨੀਅਰਾਂ ਦਾ ਸਾਥ, ਇੰਨਾ ਕੁ ਦਿਮਾਗ ਲਾਉਣਾ ਪਿਆ ਤਾਂ ਕਿ ਕਿਸਾਨ ਭਰਾ ਲਈ ਇੱਕ ਇਹੋ ਜਿਹੀ ਮਸ਼ੀਨ ਤਿਆਰ ਕਰ ਸਕੀਏ ਕਿ ਕਿਸਾਨ ਭਰਾ ਆਪਣੇ ਭਰਾ ਨੂੰ, ਆਪਣੇ ਸੱਜੇ, ਆਪਣੇ ਖੱਬੇ ਹਰੇਕ ਨੂੰ ਕਹੇ, ਕਿਤੇ ਜਾਣ ਦੀ ਲੋੜ ਨਹੀਂ, ਐਸ ਰਾਜਾ ਕੰਪਨੀ 'ਚ ਫੋਨ ਕਰ, ਚੁੱਪ ਕਰਕੇ ਉੱਥੋਂ ਮੰਗਾ ਲਾ, ਮੇਰੀ ਗਾਰੰਟੀ। ਕਿਸਾਨ ਸਾਡੀ ਗਾਰੰਟੀ ਦੇਵੇ ਤਾਂ ਉਸ ਚੀਜ਼ ਦਾ ਨਜ਼ਾਰਾ। ਅਸੀਂ ਗਾਰੰਟੀ ਦਈਏ, ਅਸੀਂ ਤਾਂ ਦੇਣੀ ਹੀ ਦੇਣੀ ਹੈ। ਹਾਂਜੀ, ਹਾਂਜੀ। ਕਿਸਾਨ ਗਾਰੰਟੀ ਦੇਵੇ ਤਾਂ ਨਜ਼ਾਰਾ।
ਤਾਂ ਨਜ਼ਾਰਾ।
ਦੇਖੋ ਡੈਮੋ ਹੁਣ ਇਹਦਾ, ਦੇਖੋ, ਦੇਖੋ ਭਰਾ।
ਡੈਮੋ ਇਹਦਾ ਛੋਟੇ ਦਾ ਹੀ ਦੇਣਾ ਜੀ।
ਦੇਖੋ ਪ੍ਰੈਸ਼ਰ ਪਾਉਂਦਾ, ਕੱਢਦਾ ਤੁੱਕੀ ਆ।
ਫੁੱਲ ਪ੍ਰੈਸ਼ਰ ਆ ਬਾਈ, ਹੈ ਨਾ, ਬਹੁਤ ਜ਼ਿਆਦਾ। ਇਹਦਾ ਹੁਣ ਇੱਥੇ ਜਿਹੜਾ ਪ੍ਰੈਸ਼ਰ ਮੀਟਰ ਉਹ ਆਪਾਂ ਦਿਖਾ ਦਈਏ।
ਹਾਂ ਹਾਂ, ਬਿਲਕੁਲ ਬਿਲਕੁਲ, ਖੋਲ, ਕਰ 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 ਕਰ।
ਹਾਂਜੀ, ਇਹ ਹੁਣ ਕਿੰਨੇ ਲੀਟਰ ਪਾਣੀ ਪਾਊਗਾ?
ਇਹ ਇਸ ਟਾਈਮ ਫੁੱਲ ਖੋਲ੍ਹਿਆ ਹੋਇਆ ਆਪਣਾ, 3 ਦੇ ਉੱਪਰ ਹੈ। 300 ਲੀਟਰ ਪਾਣੀ ਕਿਸਾਨ ਭਰਾ ਦਾ ਬੜੇ ਆਰਾਮ ਨਾਲ ਲਾਊਗਾ। 300 ਲੀਟਰ ਪਾਣੀ, ਪ੍ਰੈਸ਼ਰ ਦੇਖੋ, ਫੁਹਾਰ ਦੇਖੋ।
ਬਿਲਕੁਲ ਜੀ।
ਪਾੜ ਜੂ ਪਾੜ ਜੂ ਕਰਦਾ, ਅੰਬਰ ਨੂੰ ਟਾਕੀ ਲਾਉਣ ਵਾਲਾ ਕੰਮ ਹੈ। ਜਿਵੇਂ ਅੰਬਰ ਦੇ ਸਿੱਧੇ ਬੱਦਲਾਂ ਦੇ ਵਿੱਚ ਬੱਦਲ ਪਾੜ ਕੇ ਮੋਰੀ ਕਰਕੇ ਵਿੱਚ ਦੀ ਲੰਘ ਜੂ।
ਸਹੀ ਗੱਲ ਹੈ।
ਇਹੋ ਜਿਹਾ ਪੰਪ ਬਣਾ।
ਬਹੁਤ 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 ਪ੍ਰੈਸ਼ਰ, ਬਹੁਤ ਹਾਈ ਪ੍ਰੈਸ਼ਰ ਆ ਬਾਈ। ਮੇਰੇ ਹਿਸਾਬ ਨਾਲ 50 ਫੁੱਟ ਪ੍ਰੈਸ਼ਰ ਹੋਊਗਾ ਆਪਣਾ, ਹਨਾ, ਇੱਥੋਂ ਤੱਕ?
ਓ ਬਾਈ ਜੀ, ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਇਹ ਕਿਹੜਾ ਸਿੱਧਾ ਚੱਲਣਾ ਪੰਪ? ਪੰਪ ਚੱਲਣਾ ਸੱਜੇ ਖੱਬੇ, ਸੱਜੇ ਖੱਬੇ, ਸੱਜੇ ਖੱਬੇ, 50 ਫੁੱਟ ਸੱਜੇ ਤੇ 50 ਫੁੱਟ ਖੱਬੇ, 100 ਫੁੱਟ ਫੀਤਾ ਨਾਪ ਕੇ ਜੇ ਕਿਸਾਨ ਭਰਾ ਦੇ ਘਰੇ 100 ਫੁੱਟ ਪੂਰਾ ਨਾ ਹੋਵੇ, ਪੰਪ ਲੈ ਜਾਵੇ, ਪੰਪ ਵਾਪਸ ਕਰ ਜਾਵੇ।
ਅੱਛਾ ਜੀ, 100 ਫੁੱਟ ਦਾ ਪ੍ਰੈਸ਼ਰ, ਕਿਆ ਬਾਤ ਆ। ਉਹ ਵਾਕਈ ਯਾਰ, ਉਹ ਮੈਂ ਧਿਆਨ ਨਹੀਂ, ਉਹ ਸੋਚਿਆ ਹੀ ਨਹੀਂ ਮੈਂ ਕਿ ਵੀ ਇੱਧਰ ਨੂੰ ਤਾਂ ਉੱਧਰ ਨੂੰ ਵੀ ਜਾਣਾ ਹੀ ਨੇ ਨੋਜ਼ਲ ਨੇ। ਸਹੀ ਹੈ, ਸਹੀ ਹੈ ਬਾਈ। ਆਹ ਦੇਖੋ, ਪਾਣੀ ਇੱਥੋਂ ਤੱਕ ਆ ਰਿਹਾ ਵਾ। ਲਓ, ਹਜੇ ਵੀ ਪਾਣੀ ਆ ਰਿਹਾ। ਹੁਣ ਹਵਾ ਦਾ ਥੋੜ੍ਹਾ ਜਿਹਾ ਬੁੱਲਾ ਵੱਜਿਆ, ਨਹੀਂ ਤਾਂ ਪਾਣੀ ਇੱਥੋਂ ਤੱਕ ਹਜੇ ਵੀ ਆ ਦੇਖੋ, 50-55 ਫੁੱਟ ਤੱਕ ਪਾਣੀ ਆ ਗਿਆ ਵਾ। ਬਾਈ ਜੀ, ਆਹ ਡੈਮੋ ਤਾਂ ਆਪਣਾ ਪੂਰਾ ਹੋ ਗਿਆ ਪਾਸ, ਹਨਾ? ਤੇ ਪਰ ਜਿਹੜਾ ਆਹ ਡੈਮੋ ਆਪਣਾ ਰਹਿ ਹੀ ਗਿਆ ਹਜੇ, ਇਹ ਕਰਨਾ ਵਾ ਇਹ ਵੀ?
ਓ ਬਾਈ ਜੀ, ਟਰੈਕਟਰ ਵਾਲੀ 1000 ਫੁੱਟ ਪਾਈਪ ਲੱਗੀ ਹੋਈ ਹੈ, ਇਹ ਵੀ ਕਰਕੇ ਦਿਖਾਵਾਂਗੇ। ਅੱਛਾ ਜੀ। ਪਹਿਲਾਂ ਤੁਹਾਨੂੰ ਹੋਰ ਡੈਮੋ ਕਰਕੇ ਦਿਖਾਉਣੇ ਆ, ਦੋ ਗੰਨਾਂ ਵੀ ਚਲਾਊ ਇਹ ਪੰਪ।
ਦੋ ਗੰਨਾਂ ਵੀ ਜੀ?
ਦੋ ਗੰਨਾਂ ਵੀ ਚਲਾਊਗਾ।
ਅੱਛਾ ਜੀ।
ਹਾਂ।
ਉਹ ਇਸੇ ਪੰਪ ਤੇ ਚੱਲਣਗੇ?
ਇਸੇ ਪੰਪ ਤੇ ਹੀ ਚਲਾਵਾਂਗੇ।
ਪਰ ਇਹ ਆਪਣੇ ਸਾਰੇ ਮਾਡਲ ਇੱਕੋ ਹੀ ਪਏ ਆ ਇਹ।
ਬਾਈ ਜੀ, ਬੁੱਲ ਦੀ ਪੂਰੇ ਪੰਜਾਬ 'ਚ ਨਹੀਂ, ਪੂਰੇ ਹਿੰਦੁਸਤਾਨ 'ਚ ਧੂਮ ਮੱਚੀ ਪਈ ਆ। ਹਰੇਕ ਕਿਸਾਨ ਜਿਹੜਾ ਕੰਪਨੀ 'ਚ ਵੀ ਆਉਂਦਾ ਜਾਂ ਆਨਲਾਈਨ ਮੰਗਾਉਂਦਾ, ਇੱਕੋ ਹੀ ਗੱਲ ਕਹਿੰਦਾ, "ਓ ਰਾਜੇ, ਬੁੱਲ ਪੰਪ ਦੇ ਦੇ, ਭੇਜ ਦੇ।"
ਅੱਛਾ, ਇਹ ਹੁਣ ਕਿਤੇ ਰਾਜਾ ਦੇ ਨਾਲ ਰਾਜਾ ਬੁੱਲ ਲੱਗਣ ਲੱਗ ਗਿਆ ਮੈਨੂੰ ਲੱਗਦਾ, ਹਨਾ, ਪੱਕੇ ਤੌਰ ਤੇ।
ਮੇਰੇ ਨਾਲ ਤਾਂ ਨਹੀਂ ਬੁੱਲ ਲੱਗਦਾ, ਬੁੱਲ ਤਾਂ ਬੁੱਲ ਹੀ ਰਹੂਗਾ ਭਰਾ ਜੀ, ਮੇਰਾ ਨਾਂ ਤਾਂ ਸ਼ੁਰੂ ਤੋਂ ਰਾਜਾ ਹੀ ਹੈ।
ਤੁਸੀਂ ਬੁੱਲ ਬਾਰੇ ਸੋਚਿਆ ਤਾਂ ਬੁੱਲ ਬਣ ਗਿਆ ਨਾ ਇਹ।
ਹਾਂ, ਬਿਲਕੁਲ ਬਣ ਗਿਆ।
ਹੈ ਨਾ ਜੀ?
ਲਓ ਜੀ, ਲਾਓ ਦੂਜੀਆਂ ਦੋ ਗੰਨਾਂ।
ਬਾਈ ਜੀ, ਆਹ ਕੀ ਕਰਨ ਲੱਗੇ ਹੋ? ਡਬਲ ਗਨ ਲਾ ਲਈ ਹੁਣ?
ਬਿਲਕੁਲ ਡਬਲ ਗਨ ਹੈ, 65 ਸੀਸੀ ਦਾ ਬੁੱਲ ਹੁਣ ਇਹੋ ਜਿਹਾ ਕਮਾਲ ਕਰਕੇ ਦਿਖਾਊਗਾ। ਦੋ ਗੰਨਾਂ ਤੇ ਵੀ ਉਦੋਂ ਵੱਧ ਪ੍ਰੈਸ਼ਰ ਹੋਊਗਾ ਜਿੰਨਾ ਇੱਕ ਗੰਨ ਤੇ ਪ੍ਰੈਸ਼ਰ ਸੀ।
ਉਦੋਂ ਵੱਧ ਹੋਊਗਾ?
ਬਿਲਕੁਲ ਉਦੋਂ ਵੱਧ ਹੋਊਗਾ।
ਬਾਈ ਜੀ, ਮੈਂ ਜਿਹੜਾ ਵੇਖਣਾ ਚਾਹੁੰਦਾ, ਆਹ ਚੀਜ਼ ਦੇਖਣੀ ਚਾਹੁੰਦਾ, ਇਹ ਤੁਸੀਂ ਦਿਖਾਉਂਦੇ ਨਹੀਂ, ਇਹਦੇ ਨਾਲ ਹੀ ਪਤਾ ਨਹੀਂ ਕੀ ਕੁਛ ਕਰੀ ਜਾਂਦੇ ਹੋ।
ਜੀ, ਪੰਪ ਇਹੋ ਜਿਹਾ ਬਣਾਤਾ ਤਾਂ ਕਿ ਕਿਸਾਨ ਆਪਣੇ ਸਾਰੇ ਤਰੀਕੇ ਦੇ ਕੰਮ ਕਰ ਸਕੇ।
ਅੱਛਾ ਜੀ।
ਹਰ ਤਰੀਕੇ ਦਾ ਕੰਮ ਹੋ ਸਕੇ, ਤਾਂ ਦਿਖਾਉਣਾ ਜ਼ਰੂਰੀ ਹੈ ਕਿਸਾਨ ਭਰਾ ਨੂੰ ਵੀ ਇਹ ਕਿੰਨੇ ਤਰੀਕੇ ਦੇ ਕੰਮ ਕਰਦਾ। ਚਲਾ ਪੁੱਤ, ਦਿਖਾ ਪ੍ਰੈਸ਼ਰ।
ਲਓ ਜੀ ਬਾਈ, ਕਰੋ ਚੈੱਕ।
ਵਾਹ ਜੀ ਵਾਹ, ਵਾਹ ਜੀ ਵਾਹ। ਇਹ ਬਾਈ ਜੀ, ਇਹਦਾ ਫਾਇਦਾ ਕੀ ਹੋਊਗਾ ਕਿਸਾਨ ਨੂੰ? ਦੋ ਗੰਨਾਂ ਦਾ ਫਾਇਦਾ ਵੀ ਦੱਸ ਦਿਓ, ਇੱਧਰ ਨੂੰ ਆ ਜਾਓ ਥੋੜ੍ਹਾ ਜਿਹਾ।
ਫਾਇਦਾ ਇਹ ਹੈ, ਹਾਂਜੀ, ਜਿਹੜਾ ਕਿਸਾਨ ਚਾਹੁੰਦਾ ਹੈ, ਹਾਂਜੀ, ਵੀ ਇੱਕ ਵਾਰੀ ਦੇ ਵਿੱਚ ਹੀ, ਹਾਂ, ਕਿੱਲਾ ਮੁਕੰਮਲ ਕਰਨਾ ਹੈ। ਹਾਂ। ਪ੍ਰੈਸ਼ਰ ਚਾਹੀਦਾ 150 ਫੁੱਟ, 200 ਫੁੱਟ। ਹਾਂਜੀ। ਇੱਕ ਬੰਦਾ ਖੜ੍ਹ ਗਿਆ 40-50 ਫੁੱਟ ਦੂਰ। ਹਾਂਜੀ। ਦੂਜਾ ਬੰਦਾ ਇੱਧਰ ਆ ਗਿਆ 50 ਫੁੱਟ ਦੂਰ। ਹਾਂਜੀ। ਤਾਂ 50 ਫੁੱਟ ਪਰੇ ਨੂੰ ਗਿਆ, 50 ਫੁੱਟ ਪਰੇ ਨੂੰ ਗਿਆ, ਹਾਂ, 50 ਫੁੱਟ ਆਹ ਪਰੇ ਨੂੰ ਗਿਆ, 50 ਫੁੱਟ ਆਹ ਪਰੇ ਨੂੰ ਗਿਆ।
ਅੱਛਾ ਜੀ।
150 ਫੁੱਟ ਇੱਕੋ ਵਾਰੀ 'ਚ ਬੰਨੇ ਲਾ ਦੂਗਾ।
150 ਫੁੱਟ ਇੱਕ ਵਾਰੀ।
150 ਫੁੱਟ ਇੱਕੋ ਵਾਰੀ ਦੇ ਵਿੱਚ।
ਕਿਆ ਬਾਤ ਆ, ਕਿਆ ਬਾਤ ਆ। ਪ੍ਰੈਸ਼ਰ ਦੇਖੋ ਬਈ, ਪ੍ਰੈਸ਼ਰ। ਵਾਹ। ਬਿਲਕੁਲ ਜੀ, ਬਿਲਕੁਲ।
ਦੇਖੋ ਦੋਨੇ ਗੰਨਾਂ ਦਾ ਪ੍ਰੈਸ਼ਰ ਹੈ, ਭੋਰਾ ਘੱਟ ਕਿਸੇ ਗੰਨ ਦਾ?
ਨਾ ਜੀ।
ਦੋਨੇ ਗੰਨਾਂ ਇੱਕੋ ਜਿਹੀਆਂ ਚੱਲਦੀਆਂ ਨੇ।
ਸਹੀ ਗੱਲ ਆ ਜੀ, ਬਿਲਕੁਲ ਇੱਕੋ ਜਿਹੀਆਂ।
ਇੱਧਰੋਂ ਵੀ ਦੇਖੋ, ਇੱਕੋ ਹੀ ਪੈਪ ਆ ਰਹੀ ਹੈ, ਇੱਕੋ ਹੀ ਪੈਪ ਦੇ ਨਾਲ ਜੁਆਇੰਟ ਕਰਕੇ, ਹਾਂਜੀ, ਦੋ ਦੋ ਗੰਨਾਂ ਚੱਲਦੀਆਂ ਨੇ। ਨਾ ਪ੍ਰੈਸ਼ਰ 'ਚ ਫਰਕ, ਨਾ ਇੰਜਣ ਦੀ ਆਵਾਜ਼ 'ਚ ਫਰਕ। ਇਹਦਾ ਨਾਂ ਹੈ diamond pro 65 CC 4 stroke full model double booster.
ਬਾਈ ਜੀ, ਆਹ ਚੀਜ਼ ਤਾਂ ਮੰਨ ਗਏ, ਬਹੁਤ ਨਜ਼ਾਰੇ ਲਿਆ ਤੇ ਵਾਕਈ ਚੀਜ਼ ਨੇ ਹਨਾ ਦੋ ਗੰਨਾਂ ਨਾਲ, ਪਰ ਅਸਲ ਤਾਂ ਸਵਾਦ ਉਦੋਂ ਹੀ ਆਉਣਾ ਵਾ। ਗੱਲ ਤਾਂ ਇੱਥੇ ਹੀ ਅੜੀ ਪਈ ਹੈ ਇਸ ਚੀਜ਼ ਤੇ ਵੀ ਇਹਦੇ ਨਾਲ ਚੱਲੂਗਾ ਕਿ ਨਹੀਂ ਚੱਲੂਗਾ।
ਬਾਈ ਜੀ, ਬਾਈ ਜੀ, ਤੁਹਾਨੂੰ ਲੱਗਦਾ ਵੀ ਟਰੈਕਟਰ ਚਲਾਉਂਦਾ 1000 ਫੁੱਟ ਪਾਈਪ। ਹਾਂਜੀ। ਮੈਂ ਫੇਰ ਕਹਿਣਾ, ਮੇਰਾ ਬੁੱਲ ਚਲਾਉਂਦਾ 65 ਸੀਸੀ ਡਬਲ ਬੂਸਟਰ ਦਾ ਇਹ 1000 ਫੁੱਟ ਪਾਈਪ।
ਅੱਛਾ ਜੀ।
ਲਾਈਵ ਡੈਮੋ ਦਿਖਾਊਂਗਾ, ਪਰ ਉਦੋਂ ਪਹਿਲਾਂ ਇੱਕ ਹੋਰ ਜੋ ਕਿਸਾਨ ਭਰਾਵਾਂ ਲਈ ਮੇਨ ਜ਼ਰੂਰਤ ਹੁੰਦੀ ਹੈ, ਲਾਈਨਦਾਰ ਫਸਲਾਂ, ਸਬਜ਼ੀਆਂ, ਖਾਸ ਕਰ ਕਣਕ ਦੇ ਵਿੱਚ ਗੁੱਲੀ ਡੰਡੇ ਲਈ ਇੱਕ ਉਹ ਗੰਨ ਇਹੋ ਜਿਹੀ ਦਿਖਾਉਣ ਲੱਗੇ ਆ ਜਿਹੜੀ ਕਿਸਾਨੀ ਭਰਾ ਦੇ ਲਈ, ਕਿਸਾਨ ਭਰਾ ਦੇ ਲਈ, ਮੇਰੇ ਜ਼ਿਮੀਂਦਾਰ ਭਰਾ ਲਈ ਬਹੁਤ ਜ਼ਰੂਰੀ ਹੈ।
ਆਏ ਹਾਏ ਹਾਏ ਹਾਏ। ਅੱਛਾ, ਉਹ ਗੰਨ ਵੱਖਰੀ ਕੁਛ ਲੈ ਆਂਦਾ ਵਾ ਵੱਖਰਾ?
ਬਿਲਕੁਲ ਵੱਖਰਾ ਲੈ ਕੇ ਆਂਦਾ।
ਕਿਉਂਕਿ ਅਕਸਰ ਜਦੋਂ ਆਹ ਸੀਜ਼ਨ ਝੋਨੇ ਦਾ, ਚਲੋ ਠੀਕ ਆ, ਪਰ ਝੋਨੇ 'ਚ ਵੀ ਲੋੜ ਪੈਂਦੀ ਆ ਵੀ ਕਈ ਵਾਰ ਆਪਾਂ ਨੂੰ ਇਹ ਹੁੰਦੀ ਵੀ ਹੱਥ ਵਾਲੀ ਡਰੰਮੀ ਚੱਕਣੀ ਪੈਂਦੀ ਆ, ਸਪਰੇਅ ਥੱਲੇ ਨੂੰ ਡਿੱਗੇ, ਇਹੋ ਜਿਹੀ ਗੰਨ ਆ ਜਾਂ ਕੀ ਆ ਜੀ ਉਹ?
ਬਿਲਕੁਲ, ਜਿਹੜੀ ਤੁਸੀਂ ਮੇਰੇ ਮੂੰਹ ਦੇ ਸ਼ਬਦ ਤੁਸੀਂ ਆਪਣੇ ਮੂੰਹ ਚੋਂ ਕਹਿ ਛੱਡੇ ਨੇ। ਹਾਂਜੀ। ਜਿਹੜੀ ਸਪਰੇਅ ਬੂੰਦ ਬੂੰਦ ਥੱਲੇ ਪੱਤੇ ਤੇ ਪਵੇ, ਜ਼ਮੀਨ ਤੇ ਪਵੇ, ਉਹ ਗੰਨ ਹੈ।
ਅੱਛਾ, ਉਹ ਲੈ ਆਂਦੀ ਆ।
ਬਿਲਕੁਲ। ਦੇਖੋ ਭਰਾ ਜੀ ਪ੍ਰੈਸ਼ਰ, ਦੇਖੋ ਪ੍ਰੈਸ਼ਰ ਕੀ ਕਹਿੰਦਾ ਇਹਦਾ।
ਇਹਦਾ ਪ੍ਰੈਸ਼ਰ ਤਾਂ ਥੱਲੇ ਨੂੰ ਦਿਖਾਓ ਰਾਜਾ ਜੀ, ਜਿਹੜੀ ਚੀਜ਼ ਵਿਖਾਉਣ ਵਾਲੀ ਆ ਥੱਲੇ ਨੂੰ।
ਲਓ, ਲਓ।
ਆ ਵੇ, ਆਹ ਚੀਜ਼, ਆਹ ਚੀਜ਼ ਹੀ ਮੰਗਦੇ ਆ ਲੋਕ।
ਦੇਖੋ ਕਿਵੇਂ ਧੂੰਆਂ ਬਣਾਉਂਦਾ।
ਹਾਂਜੀ।
ਦੇਖੋ।
ਬਾਈ ਜੀ, ਆਹ ਗੰਨ ਦਾ ਵਾਕਈ ਸਿਰਾ ਲਾਤਾ ਤੁਸੀਂ। ਆਹ ਗੰਨ ਹਰ ਇੱਕ ਕਿਸਾਨ ਨੂੰ ਚਾਹੀਦੀ ਹੁੰਦੀ ਆ। ਇਹਦਾ ਕਾਰਨ ਹੋਰ ਵੀ, ਅੱਜ ਦਾ ਝੋਨੇ ਦਾ ਫਸਲ ਆ, ਗਾਂਹ ਜਦੋਂ ਕਣਕ ਤੇ ਗੁੱਲੀ ਡੰਡੇ ਵਾਲੀ ਸਪਰੇਅ ਕਰਨੀ ਆ ਨਾ, ਉਦੋਂ ਐਸ ਪੰਪ ਨੂੰ ਕੋਈ ਹੱਥ ਨਹੀਂ ਪਾਉਂਦਾ। ਕਹਿੰਦੇ ਛੋਟੀ ਡਰਮੀ ਚੱਕ ਲਓ ਯਾਰ, ਉਹ ਥੱਲੇ ਸਪਰੇਅ ਨਹੀਂ ਜਾਂਦੀ।
ਭਰਾ ਜੀ, ਇਹ ਡਾਇਮੰਡ ਬੁੱਲ ਦੇ ਨਾਲ ਇੰਤਜ਼ਾਮ ਪਹਿਲਾਂ ਹੀ ਕਿਸਾਨ ਭਰਾ ਦਾ ਕਰਕੇ ਦਿੱਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਣਕ ਲੱਗਣੀ ਆ, ਸਬਜ਼ੀਆਂ ਲੱਗਣੀਆਂ ਨੇ, ਲਾਈਨਦਾਰ ਫਸਲਾਂ ਲੱਗਣੀਆਂ ਨੇ, ਤਾਂ ਅਲੱਗ ਤੋਂ ਕਿਸਾਨ ਭਰਾ ਨੂੰ ਪੈਸਾ ਨਾ ਲਾਉਣਾ ਪਵੇ। ਹਰੇਕ ਚੀਜ਼ ਦੀ ਸਹੂਲਤ ਪਹਿਲਾਂ ਹੀ ਕਿਸਾਨ ਭਰਾ ਨੂੰ ਕਰਕੇ ਦੇਵਾਂਗੇ।
ਹੁਣ ਤੁਸੀਂ ਇਹ ਸਹੂਲਤਾਂ ਹੀ ਦਿਖਾਓਗੇ ਕਿ ਆਹ ਕੁਛ ਆਹ ਵੀ ਕਰ ਲਈਏ ਮਾੜਾ ਮੋਟਾ ਇਹਦੇ ਬਾਰੇ?
ਇਹ ਆਪਾਂ ਅਗਲੀ ਵੀਡੀਓ 'ਚ ਕਰ ਦਾਂਗੇ ਭਰਾ ਜੀ।
ਕੀ ਗੱਲ, ਬਸ? ਨਹੀਂ, ਹੁਣ ਲੋੜ ਨਹੀਂ ਇਹਦੀ ਜੀ। ਮੈਨੂੰ ਲੱਗਦਾ ਉਹੀ ਗੱਲ ਹੋ ਗਈ, ਉਹੀ ਹੋ ਗਈ ਬਾਈ। ਇਹ ਡਰਦੇ ਆ ਵੀ ਇੰਜਣ ਨਾ ਕਿਤੇ ਫਟ ਜੇ।
ਓ ਭਰਾ ਜੀ, ਭਰਾ ਜੀ, ਭਰਾ ਜੀ।
ਇਹ ਟਰੈਕਟਰ ਵਾਲਾ ਕਿੱਥੇ ਚੱਲਣਾ ਇਹ ਤੇ ਪੈਪ ਇਹ?
ਐਸ ਰਾਜਾ ਦੇ ਮੂੰਹ ਚੋਂ ਨਿਕਲਿਆ ਸ਼ਬਦ ਔਰ ਕਮਾਨ ਦੇ ਵਿੱਚੋਂ ਨਿਕਲਿਆ ਤੀਰ ਕਦੇ ਵਾਪਸ ਨਹੀਂ ਆਉਂਦਾ। ਤੁਹਾਨੂੰ ਪਹਿਲਾਂ ਹੀ ਇੱਕੋ ਹੀ ਗੱਲ ਕਹੀ ਸੀ, ਇਹ 1000 ਫੁੱਟ ਪੈਪ, ਟਰੈਕਟਰ ਵਾਲੇ ਪੰਪ ਜਿੰਨਾ ਪ੍ਰੈਸ਼ਰ, ਇਸੇ 65 ਸੀਸੀ ਡਬਲ ਬੁੱਲ ਡਬਲ ਬੂਸਟਰ 65 ਸੀਸੀ ਨਾਲ ਚਲਾ ਕੇ ਦਿਖਾਵਾਂਗੇ। ਕਰ ਸਟਾਰਟ ਓ ਪੁੱਤ ਮੇਰਿਆ।
ਬਾਈ ਜੀ, ਚਲਾਉਣ ਲੱਗੇ ਹੋ ਇਹਨੂੰ?
ਬਿਲਕੁਲ।
ਪਹਿਲਾਂ ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕ ਜਾਓ। ਇੱਕ ਚੀਜ਼ ਪਹਿਲਾਂ ਕਰ ਲਈਏ ਵੀ ਇਹਦੇ ਵਿੱਚ ਪਾਈਪ ਪੂਪ ਕਿਤੇ ਊਂ ਵੈਸੇ ਸਿੱਧਾ ਤਾਂ ਨਹੀਂ ਕੀਤਾ ਕੋਈ?
ਓ ਬਾਈ ਜੀ, ਕਮਾਲ ਕਰੀ ਜਾਂਦੇ ਹੋ। ਚੱਕੋ ਬੰਡਲ, ਚੱਕੋ ਬੰਡਲ, ਚਕਾ ਕੇ ਦਿਖਾ ਪੁੱਤਰ। ਆਹ ਆ ਗਿਆ 100 ਮੀਟਰ ਦਾ ਪਹਿਲਾ, ਆਹ ਆ ਗਿਆ ਇਹਦੇ ਨਾਲ ਜੁਆਇੰਟ 100 ਮੀਟਰ ਦਾ ਦੂਜਾ, ਉਸ ਤੋਂ ਬਾਅਦ ਆ ਗਿਆ ਜੁਆਇੰਟ 100 ਮੀਟਰ ਦਾ ਤੀਜਾ।
ਬੱਲੇ ਬੱਲੇ।
ਪੂਰੀ 1000 ਫੁੱਟ ਪੈਪ। ਵਾਅਦਾ ਕੀਤਾ ਸੀ ਇਸ ਚੀਜ਼ ਦਾ ਪੂਰੇ ਪੰਜਾਬ ਦੇ ਕਿਸਾਨਾਂ ਨਹੀਂ, ਪੂਰੇ ਭਾਰਤ ਦੇ ਕਿਸਾਨੀ ਨਾਲ। 1000 ਫੁੱਟ ਪੈਪ, ਇਹ 65 ਸੀਸੀ ਬੁੱਲ ਡਬਲ ਬੂਸਟਰ ਚਲਾ ਕੇ ਦਿਖਾਵਾਂਗੇ। ਚਲਾ ਕੇ ਨਹੀਂ, ਹਰੇਕ ਕਿਸਾਨ ਭਰਾ ਟਰੈਕਟਰ ਨੂੰ ਛੱਡ ਕੇ, 1000 ਲੀਟਰ ਵਾਲੀ ਡਰੰਮੀ ਨੂੰ ਛੱਡ ਕੇ ਇਸੇ ਨਾਲ ਕੰਮ ਕਰਦੇ ਦਿਖਾਵਾਂਗੇ।
ਠੀਕ ਹੈ ਜੀ, ਚਲੋ ਜੀ, ਹੁਣ ਕਰੀਏ ਸ਼ੁਰੂ ਆਪਾਂ। ਆਹ ਲੋਡ ਜਿਹਾ ਲੈ ਗਿਆ ਇੱਧਰੋਂ, ਲੋਡ ਜਿਹਾ ਲੈ ਗਿਆ ਥੋੜ੍ਹਾ ਜਿਹਾ।
ਬਾਈ ਜੀ, ਲੋਡ ਦੀ ਆਵਾਜ਼ ਦੇਖੋ, ਆਵਾਜ਼ ਬਦਲੀ ਹੋਈ ਜੀ।
ਆਹ ਲੋਡ ਲਈ ਜਾਂਦਾ ਬਾਈ, ਲੋਡ ਲਈ ਜਾਂਦਾ, ਬੰਦ ਕਰ ਦਈਏ।
ਓ ਬਾਈ ਜੀ, 65 ਸੀਸੀ ਦਾ ਡਾਇਮੰਡ ਪ੍ਰੋ ਹੈ ਇਹ। ਇਹ ਲੋਡ ਨਹੀਂ ਲੈਂਦਾ, ਬੁੱਲ ਮਾਡਲ ਹੈ। ਪ੍ਰੈਸ਼ਰ ਦੇਖੋ, ਪ੍ਰੈਸ਼ਰ ਦੇਖੋ।
ਓ ਬਾਬੇ, ਆਹ ਸਿਰਾ ਕਰਾਤਾ।
1000 ਫੁੱਟ ਦਾ ਪੈਪ ਸਾਹਮਣੇ ਪਿਆ, ਕੋਈ ਇਹਦੇ ਵਿੱਚ ਲੁਕੋਵਾ ਨਹੀਂ। ਔਰ ਪੈਪ ਦਾ ਪ੍ਰੈਸ਼ਰ, ਜਿੰਨੀ 3 ਫੁੱਟ ਦੀ ਪੈਪ ਲਾ ਕੇ ਪ੍ਰੈਸ਼ਰ ਸੀ, ਹਾਂਜੀ, ਇਹ 65 ਸੀਸੀ ਬੁੱਲ ਦਾ ਓਨਾ ਹੀ ਪ੍ਰੈਸ਼ਰ ਹੈ। ਕਰੋ ਚੈੱਕ।
ਇਹ ਮੈਂ ਇੱਕ ਸੌਖਾ ਜਿਹਾ ਦੱਸਦਾ ਕਿਸਾਨਾਂ ਨੂੰ ਵੀ, 5-6 ਕਿੱਲੇ ਵਾਟ ਤੇ ਪੈਪ ਜਾ ਵੜਿਆ ਪਾਣੀ ਲੈ ਕੇ।
ਪੂਰੇ 5 ਕਿੱਲੇ। ਹਾਂ। ਪੂਰੇ 5 ਕਿੱਲੇ।
5 ਕਿੱਲਿਆਂ ਤੇ ਜਾ ਕੇ ਪਾਣੀ ਨਿਕਲ ਰਿਹਾ ਵਾ।
ਔਰ ਭੋਰਾ ਆਵਾਜ਼ 'ਚ ਫਰਕ ਨਹੀਂ, ਭੋਰਾ ਉਹਨੂੰ ਤਕਲੀਫ ਨਹੀਂ ਇੰਜਣ ਨੂੰ। ਹਾਂਜੀ। ਔਰ ਸਾਰਿਆਂ ਨਾਲੋਂ ਵੱਡੀ ਗੱਲ, ਟਰੈਕਟਰ ਵਾਲੇ ਪੰਪ ਨਾਲ ਜਦ ਸਪਰੇਅ ਹੁੰਦੀ ਹੈ, ਹਾਂ। ਗੰਨ ਬੰਦ ਹੋ ਜਾਵੇ ਤਾਂ ਟਰੈਕਟਰ ਦਾ ਤੇ ਪੰਪ ਦਾ ਧੂੰਆਂ ਨਿਕਲ ਜਾਂਦਾ ਹੈ। ਚੱਲਦੇ ਚੱਲਦੇ ਦੀ ਆਪਾਂ ਗੰਨ ਬੰਦ ਕਰ ਦਿਆਂਗੇ, ਇੰਜਣ ਤੇ ਫਰਕ ਨਹੀਂ ਆਊਗਾ।
ਉਹ ਤੇਰਾ, ਬੰਦ ਕਰ ਦੇ।
ਬੰਦ ਕਰਤੀ, ਆਵਾਜ਼ 'ਚ ਫਰਕ ਨਹੀਂ ਆਊਗਾ।
ਨਹੀਂ ਆਇਆ।
ਕਰੋ ਚੈੱਕ।
ਨਹੀਂ ਆਇਆ।
ਔਰ ਪ੍ਰੈਸ਼ਰ ਹੁਣ ਦੇਖੋ, ਸਾਰਿਆਂ ਨਾਲੋਂ ਵੱਡੀ ਗੱਲ, ਇੱਥੇ ਪ੍ਰੈਸ਼ਰ ਆ ਗਿਆ ਹੁਣ ਜ਼ੀਰੋ ਤੇ। ਹਾਂ। ਆਹ ਚਲਾਤਾ, ਚੱਲ ਮੇਰੇ ਬਈ, ਦੇਖ।
ਉਹਨੂੰ ਕੋਈ ਫਰਕ ਨਹੀਂ ਗਾ।
ਕੋਈ ਫਰਕ ਨਹੀਂ। ਇਸੇ ਕਰਕੇ ਇਹਦਾ ਨਾਂ ਰੱਖਿਆ ਝੋਟਾ ਬੁੱਲ ਸਾਂਢ 65 ਸੀਸੀ ਡਾਇਮੰਡ ਪ੍ਰੋ।
ਕਿਆ ਬਾਤ ਹੈ ਜੀ, ਬਹੁਤ ਵਧੀਆ, ਬਹੁਤ ਵਧੀਆ, ਨਜ਼ਾਰਾ ਆ ਗਿਆ ਬਈ। ਆਹ ਚੀਜ਼ ਜਿਹੜੀ ਬੰਦ ਕਰਕੇ ਰਾਜਾ ਜੀ ਕਰ ਰਹੇ ਆ ਨਾ, ਤੁਸੀਂ ਦੇਖੋ ਪੰਪ 'ਚ ਜਾਨ ਕਿੰਨੀ ਹੋਊਗੀ ਇਹਦੇ 'ਚ।
ਅੰਬਰ ਨੂੰ ਲੱਗ ਰਿਹਾ, 1000 ਫੁੱਟ ਪੈਪ ਲਾ ਕੇ ਵੀ ਬੱਦਲਾਂ ਦੇ ਵਿੱਚ ਜਾ ਰਿਹਾ ਹੈ। ਇਹਨੂੰ ਕਹਿੰਦੇ ਨੇ ਬੁੱਲ ਦੀ ਤਾਕਤ ਤੇ ਐਸ ਰਾਜਾ ਭਾਈ ਦੀ ਤਕਨੀਕ।
ਆਹ ਬੰਦ ਕਰਤਾ ਜੀ ਪੰਪ ਹੁਣ, ਤੇ ਹੁਣ ਤਾਂ ਪ੍ਰੈਸ਼ਰ ਖਤਮ ਹੋ ਗਿਆ ਹੋਊਗਾ ਇਹਦੇ 'ਚ।
ਬਾਈ ਜੀ, ਇਹਦਾ ਪ੍ਰੈਸ਼ਰ ਬੁੱਲ ਮਾਡਲ ਦਾ ਹੈ। ਹਾਂਜੀ। ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ। ਹਾਂਜੀ। ਇਹ 65 ਸੀਸੀ ਬੁੱਲ ਦੀ ਤਾਕਤ ਹੈ। ਜੇ ਮੈਂ ਗੰਨ ਹੱਥੋਂ ਛੱਡਤੀ, ਇਹ ਨਹੀਂ ਪਤਾ ਵੀ ਇਹ ਭੱਜ ਕੇ ਕਿੱਧਰ ਨੂੰ ਸੱਪ ਪਰੋਲੇ।
ਉਹ ਨਹੀਂ ਭੱਜਦੀ, ਕੁਛ ਨਹੀਂ। ਉਹ ਤੇਰਾ ਭਲਾ ਹੋ ਜੇ। ਆਹ ਹਜੇ ਇੰਨਾ ਪ੍ਰੈਸ਼ਰ ਆ ਜੀ। ਵਾਹ ਜੀ ਵਾਹ, ਇੰਨਾ ਪ੍ਰੈਸ਼ਰ ਯਾਨੀ ਕਿ ਉਹਨੇ ਸਟੋਰ ਕਰਤਾ ਪਾਈਪਾਂ ਦੇ ਵਿੱਚ।
ਉਹ ਪੰਪ ਬੰਦ, ਹਾਂ। ਸਭ ਕੁਝ ਬੰਦ, ਪਰ ਹਜੇ ਵੀ ਪ੍ਰੈਸ਼ਰ ਉਵੇਂ ਹੀ ਤਰੱਕੀ ਦਿੰਦਾ।
ਉਵੇਂ, ਹਾਂ। ਵੀ ਕਿੰਨਾ ਸਟੋਰ ਕਰਤਾ ਪਾਣੀ ਇਹਦੇ ਵਿੱਚ, ਕਿੰਨਾ ਪ੍ਰੈਸ਼ਰ।
ਸਾਂਢ ਦਾ ਸੰਨ੍ਹ।
ਵਾਕਈ ਜੀ ਵਾਕਈ, ਇਹ ਆ ਸਾਂਢ ਵਾਕਈ ਜੀ।
ਕਹਿੰਦੇ ਨੇ ਸਾਂਢ ਦਾ ਸੰਨ੍ਹ।
ਸਹੀ ਗੱਲ ਆ ਜੀ। ਲਓ ਜੀ, ਹਜੇ ਵੀ ਪ੍ਰੈਸ਼ਰ ਚੱਲ ਰਿਹਾ ਵਾ। ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਪ੍ਰੈਸ਼ਰ ਕਿੰਨਾ ਤੇਜ਼ ਆ ਇਸ ਪੰਪ ਦਾ। ਤੇ ਦੂਜੀ ਗੱਲ, ਨਹੀਂ ਤਾਂ ਜੇ ਹੋਰ ਕੋਈ ਪੰਪ ਜਿਵੇਂ ਵੱਡੇ ਹੁੰਦੇ, ਉਹਦੇ ਕੋਈ ਰਬੜ ਰਿੰਗ ਜਾਂ ਪਾਟ ਜਾਂਦਾ ਜਾਂ ਕੁਛ ਹੋ ਜਾਂਦਾ, ਕੋਈ ਕਿਤੋਂ ਲੀਕੇਜ ਨਹੀਂ ਆਈ, ਕਿਤੋਂ ਉੱਥੋਂ ਪੰਪ ਤੋਂ ਨਹੀਂ ਆਈ, ਕਿਤੋਂ ਨਹੀਂ ਲੀਕੇਜ ਆਈ।
ਸਾਰਿਆਂ ਨਾਲੋਂ ਵੱਡੀ ਗੱਲ ਇਹ ਆ ਭਰਾ ਜੀ, ਜਿਹੜਾ ਪੰਪ 65 ਸੀਸੀ ਦਾ ਇਹਦੇ ਵਿੱਚ ਇੰਜਣ ਲਾਤਾ, ਹਾਂਜੀ। ਉਹ 'ਚ ਤਾਕਤ ਹੀ ਇੰਨੀ ਲਾਤੀ ਵੀ ਆਹ 1000 ਫੁੱਟ ਪੈਪ ਇਕੱਠੀ ਕਰਕੇ ਲਾਤੀ। ਹਾਂਜੀ। ਗੰਨ ਵੀ ਬੰਦ ਕਰਤੀ, ਇੰਜਣ ਦੀ ਆਵਾਜ਼ ਤੇ ਅਸਰ ਨਹੀਂ ਆਉਂਦਾ, ਪੰਪ ਤੇ ਅਸਰ ਨਹੀਂ ਆਉਂਦਾ। ਇਹਦੀ ਤਕਨੀਕ, ਇਹਦਾ ਪ੍ਰੈਕਟੀਕਲ ਸਹੀ ਢੰਗ ਨਾਲ ਹੋਇਆ ਤਾਂ ਕਿ ਕਿਸਾਨ ਦੇ ਘਰੇ ਜਾ ਕੇ ਕੰਮ ਸਹੀ ਕਰ ਸਕੇ।
ਸਹੀ ਗੱਲ ਆ ਜੀ। ਰਾਜਾ ਜੀ, ਸਭ ਕੁਝ ਹੋ ਗਿਆ, ਆਪਾਂ ਪਰਫਾਰਮੈਂਸ ਦੇਖ ਲਈ, ਪੰਪ ਬਹੁਤ ਤੇਜ਼ ਚੱਲ ਰਿਹਾ, ਬੜਾ ਨਜ਼ਾਰਾ ਆ ਗਿਆ ਵਾ। ਪਰ ਇੱਕ ਚੀਜ਼ ਰਹਿ ਗਈ ਜਿਹੜੀ ਸਭ ਤੋਂ ਮੇਨ ਹੁੰਦੀ ਆ, ਇੱਕ ਤਾਂ ਹੈਗੀ ਆ ਜੀ ਗਾਰੰਟੀ ਵਾਰੰਟੀ ਕੀ ਆ, ਇੱਕ ਕਿਸਾਨ ਦੇ ਘਰ ਤੱਕ ਕਿਵੇਂ ਪਹੁੰਚੂਗਾ ਇਹ?
ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਚਾਹੂੰਗਾ, ਜਿਵੇਂ ਆਹ ਭਰਾ ਸਾਡੇ ਆਏ ਨੇ MP ਤੋਂ, ਖਾਸ ਕਰ ਪੰਪ ਲੈਣ ਵਾਸਤੇ ਆਏ ਨੇ ਇੰਨੀ ਦੂਰ, ਹਾਂਜੀ। ਖਾਸ ਕਰ ਸਪਰੇਅ ਦਾ ਕੰਮ ਕਰਦੇ ਨੇ। ਹਾਂਜੀ। ਇਸੇ ਤਰੀਕੇ ਨਾਲ ਹਰ ਕਿਸਾਨ ਸਾਡੀ ਕੰਪਨੀ ਦੇ ਵਿੱਚ ਆਵੇ, ਵਿਜ਼ਿਟ ਕਰੇ, ਉਹਨੂੰ ਡੈਮੋ ਦਿੱਤਾ ਜਾਊਗਾ। ਹਾਂਜੀ। ਹੱਥੋਂ ਹੱਥ ਡੈਮੋ ਦੇ ਕੇ ਹੱਥੋਂ ਹੱਥ ਪੰਪ ਦੇ ਦਾਂਗੇ। ਫੇਰ ਵੀ ਕਈ ਕਿਸਾਨ ਭਰਾ ਆਪਣੇ ਰੁਝੇਵਿਆਂ 'ਚ ਬਹੁਤ ਬਿਜ਼ੀ ਰਹਿੰਦੇ ਨੇ, ਆ ਨਹੀਂ ਸਕਦੇ, ਤਾਂ ਤੁਹਾਡੀ ਵੀਡੀਓ ਤੇ ਨੰਬਰ ਦੇ ਰੱਖੇ ਨੇ, ਇਹਨਾਂ ਨੰਬਰਾਂ ਤੇ ਸਾਨੂੰ ਕਾਲ ਕਰਨ ਜਾਂ ਸਾਨੂੰ WhatsApp ਤੇ ਮੈਸੇਜ ਕਰਨ, ਪੂਰੀ ਜਾਣਕਾਰੀ ਦਿੱਤੀ ਜਾਊ। ਸਿਰਫ 2000 ਰੁਪਏ ਬੁਕਿੰਗ ਲਈ ਪਹਿਲਾਂ ਪਾਉਣੇ ਨੇ, ਬਾਕੀ ਦੇ ਪੈਸੇ ਡਿਲੀਵਰ ਕਰਾਂਗੇ ਉਹਨਾਂ ਦੇ ਘਰੇ। ਜਦ ਘਰੇ ਪਹੁੰਚ ਗਿਆ ਤਾਂ ਡਰਾਈਵਰ ਨੂੰ ਹੱਥੋਂ ਹੱਥ ਦੇ ਦੇਣੇ ਜਾਂ ਉਹਨਾਂ ਨੇ ਆਨਲਾਈਨ ਪਾ ਦਿੱਤੇ ਨੇ।
ਠੀਕ ਹੈ ਜੀ।
ਬਾਕੀ ਤੁਸੀਂ ਗੱਲ ਕੀਤੀ ਹੈ ਵਾਰੰਟੀ ਦੀ। ਹਾਂਜੀ। ਐਸ ਰਾਜਾ ਭਰਾ ਨੇ ਅੱਜ ਤੱਕ ਕਿਸੇ ਵੀ ਕਿਸਾਨ ਭਰਾ ਨੂੰ ਵਾਰੰਟੀ ਨਹੀਂ, ਗਾਰੰਟੀ ਦਿੱਤੀ ਹੈ। ਔਰ ਇਹਦੀ 6 ਮਹੀਨੇ, 1 ਸਾਲ ਨਹੀਂ, ਇਸ ਪੰਪ ਦੀ, ਡਾਇਮੰਡ ਬੁੱਲ ਪ੍ਰੋ ਦੀ ਪੂਰੇ 2 ਸਾਲ 24 ਮਹੀਨੇ ਦੀ ਗਾਰੰਟੀ ਰਹੂ।
ਡਬਲ ਕਰਤਾ ਜੀ ਕੰਮ?
ਡਬਲ ਕੰਮ।
ਭਰੋਸਾ ਹੀ ਇੰਨਾ ਤਕੜਾ ਹੋ ਗਿਆ ਇਹ ਤੇ, ਹਨਾ?
ਭਰਾ ਜੀ, ਡਬਲ ਤਾਕਤ, ਸਾਂਢ ਜਿੰਨੀ ਤਾਕਤ, ਤਾਂ ਗਾਰੰਟੀ ਵੀ ਸਾਂਢ ਜਿੰਨੀ, ਪੂਰੀ 24 ਮਹੀਨੇ।
ਅੱਛਾ ਜੀ, ਕੁਛ ਵੀ ਹੋ ਜੇ, ਟੁੱਟ ਜੇ, ਫੁੱਟ ਜੇ, ਕੋਈ ਹੋ ਜੇ, ਨੁਕਸ ਪੈ ਜੇ।
ਕਿਸਾਨ ਭਰਾ ਨੇ ਸਿਰਫ ਸਾਨੂੰ ਬਿੱਲ ਦੀ ਕਾਪੀ ਤੇ ਟੁੱਟੇ ਸਮਾਨ ਦੀ ਫੋਟੋ ਭੇਜਣੀ ਆ WhatsApp ਤੇ, ਉਹਨੂੰ ਫੋਨ ਕਰਨ ਦੀ ਵੀ ਲੋੜ ਨਹੀਂ। ਤੁਰੰਤ ਉਹ ਸਮਾਨ ਕੰਪਨੀ ਚੋਂ ਨਿਕਲ ਕੇ ਕਿਸਾਨ ਭਰਾ ਦੇ ਘਰੇ ਡਿਲੀਵਰ ਹੋ ਜਾਊਗੀ। ਜੋ ਵੀ ਉਹਨੂੰ ਸਹਾਇਤਾ ਦੇਣੀ ਆ, ਆਨਲਾਈਨ ਸਾਡੇ ਇੰਜੀਨੀਅਰ ਸਾਰਾ ਕੁਝ ਦੱਸਣਗੇ, ਇਹਨੂੰ ਕਿਵੇਂ ਆਪਰੇਟ ਕਰਨਾ, ਕੀ ਕਰਨਾ।
ਠੀਕ ਹੈ ਜੀ। ਬਾਈ ਜੀ, ਆਪਾਂ ਸਾਰਾ ਕੁਝ ਕਰਤਾ ਵਾ। ਮੈਂ ਜਾਣ ਬੁੱਝ ਕੇ ਇੱਕ ਗੱਲ ਨਹੀਂ ਕੀਤੀ ਸੀਗੀ। ਮੈਂ ਡਰਦਾ ਸੀ, ਮੈਂ ਕਿਹਾ ਪਤਾ ਨਹੀਂ ਜਿਵੇਂ ਝੋਟਾ ਝੋਟਾ ਕਹੀ ਜਾਂਦੇ ਆ ਤੁਸੀਂ, ਪਤਾ ਨਹੀਂ ਇਹਦਾ ਮੰਗ ਕੀ ਲੈਣਾ ਵਾ। ਹੁਣ ਰੇਟ ਦੱਸ ਦਈਏ ਥੋੜ੍ਹਾ ਜਿਹਾ ਇਹਨਾਂ ਕਿਸਾਨਾਂ ਨੂੰ।
ਜਿਹੜਾ ਨਵਾਂ model diamond pro double booster 65 CC ਬੁੱਲ ਮਾਡਲ ਕਿਸਾਨ ਭਰਾ ਦੇ ਲਈ, ਇਹਦੀ ਕੀਮਤ ਸਿਰਫ 15,000 ਰੁਪਈਆ ਰਹੂਗੀ।
15,000 ਰੁਪਈਆ ਇਹਦੀ ਕੀਮਤ ਆ। ਤੇ ਨਾਲ ਕੀ ਦੇਣਾ ਵਾ ਇਹਦੇ?
ਨਾਲ ਭਰਾ ਜੀ, ਇਹਦੇ 3 ਫੁੱਟ ਦੀ ਪਾਈਪ ਹੁੰਦੀ ਹੈ। ਹਾਂਜੀ। ਇੱਕ ਇਟਾਲੀਅਨ ਗਨ ਜਿਹੜੀ ਮੈਂ ਤੁਹਾਨੂੰ ਸਪੈਸ਼ਲ ਪਹਿਲਾਂ ਚਲਾ ਕੇ ਦਿਖਾਈ ਹੈ। ਹਾਂਜੀ। ਆਹ ਗਨ ਹਰੇਕ ਕਿਸਾਨ ਭਰਾ ਨੂੰ ਨਾਲ ਜਾਊ।
ਰਾਜਾ ਜੀ, ਰਾਜਾ ਜੀ, ਇੱਕ ਗੱਲ ਸੁਣ ਲਓ, ਥੋੜ੍ਹੀ ਜਿਹੀ ਮੇਰੀ ਗੱਲ ਸੁਣ ਲਓ। ਆਹ ਨਿੱਕਾ ਜਿਹਾ ਸਮਾਨ ਇੰਨਾ ਕੁ ਦੇ ਕੇ ਗੱਲ ਨਹੀਂ ਬਣਨੀ ਗੀ। ਟਾਈਮ ਦੇਖੋ ਕਿਹੜਾ ਚੱਲਦਾ ਵਾ। ਉੱਪਰ ਰੱਬ ਵੀ ਖੁਸ਼ ਹੋਇਆ ਬੈਠਾ, ਆਂਹਦਾ ਵੀ ਅੱਜ ਵੀਡੀਓ ਬਣ ਰਹੀ ਆ, ਚੰਗੀ ਵੀਡੀਓ ਬਣ ਰਹੀ ਆ, ਤਿਉਹਾਰਾਂ ਦੇ ਸੀਜ਼ਨ ਆ ਗਏ ਅੱਗੇ, ਕੁਛ ਨਾ ਕੁਛ ਨਵਾਂ ਦੇ ਦਈਏ, ਚੰਗਾ ਦੇ ਦਈਏ।
ਦੇਖੋ ਭਰਾ ਜੀ, ਅੱਜ ਤੱਕ ਨਾਰਾਜ਼ ਤਾਂ ਅਸੀਂ ਕਿਸੇ ਨੂੰ ਕੀਤਾ ਹੀ ਨਹੀਂ ਹੈਗਾ। ਹਾਂਜੀ। ਕਿਸੇ ਵੀ ਕਿਸਾਨ ਭਰਾ ਨੂੰ ਤੇ ਕਿਸੇ ਵੀ ਯੂਟਿਊਬਰ ਨਹੀਂ। ਹਾਂਜੀ। ਤੁਸੀਂ ਆਏ ਹੋ ਸਾਡੀ ਵੀਡੀਓ ਬਣਾਉਣ ਲਈ। ਹਾਂਜੀ। ਜਿਹੜਾ ਵੀ ਭਰਾ ਤੁਹਾਡੀ ਵੀਡੀਓ ਦਾ ਸਾਨੂੰ ਸਕਰੀਨਸ਼ਾਟ ਭੇਜੂਗਾ, ਹਾਂਜੀ। ਇਹ 65 CC pro ਬੁੱਲ ਡਬਲ ਬੂਸਟਰ 15,000 ਦੇ ਵਿੱਚ, 3 ਫੁੱਟ ਦੀ ਨਾਲੀ ਜਿਹੜੀ ਨਾਲ ਹੁੰਦੀ ਆ, ਇਟਲੀ ਦੀ ਗਨ ਤੁਹਾਨੂੰ ਦਿਖਾਈ ਹੈ, ਨਾਲ ਆਊ। ਹਰੇਕ ਭਰਾ ਨੂੰ ਆਹ ਸਟੈਂਡ ਨਾਲ ਦਿੱਤਾ ਜਾਊ। ਉਸ ਤੋਂ ਬਾਅਦ ਹਰੇਕ ਭਰਾ ਨੂੰ ਸੱਪ ਗਨ ਆਹ ਜਿਹੜੀ ਲੱਗੀ ਹੋਈ ਹੈ, ਆਉਣ ਵਾਲੇ ਸਮੇਂ ਦੇ ਵਿੱਚ ਗੁੱਲੀ ਡੰਡੇ ਲਈ, ਕਣਕ ਲਈ ਤੇ ਲੈਣਦਾਰ ਫਸਲਾਂ ਲਈ, ਹਾਂਜੀ। ਇਹ ਵੀ ਹਰੇਕ ਕਿਸਾਨ ਭਰਾ ਨੂੰ ਨਾਲ ਦਿੱਤੀ ਜਾਊਗੀ। ਜੇ ਕੋਈ ਕਿਸਾਨ ਭਰਾ ਇਹ ਸਮਾਨ ਨਹੀਂ ਲੈਣਾ ਚਾਹੁੰਦਾ ਤਾਂ ਉਹਦੇ ਲਈ 1000 ਰੁਪਇਆ ਅਲੱਗ ਤੋਂ ਲੈਸ ਕਰ ਦਿੱਤਾ ਜਾਊ।
ਕਿਆ ਬਾਤ ਆ ਜੀ। ਆਹ ਹੋਈ ਆ ਗੱਲ ਜੀ, ਹੁਣ ਬਣੀ ਆ ਗੱਲ, ਹੁਣ ਠੀਕ ਆ ਸਿਸਟਮ। ਕਿਉਂਕਿ ਇੰਨਾ ਕੁ ਤਾਂ ਆਪਾਂ ਧੱਕੇ ਨਾਲ ਕਰਵਾ ਲਈਦਾ ਰਾਜਾ ਜੀ ਤੋਂ, ਹਰ ਵਾਰ ਜਦੋਂ ਆਈਦਾ ਕੁਛ ਨਾ ਕੁਛ ਵੱਧ ਦੇਣਾ ਤਾਂ ਪੈਂਦਾ ਹੀ ਆ ਫਿਰ।
ਇਹ ਕੰਪਨੀ ਕਿਸਾਨਾਂ ਦੀ, ਹਾਂਜੀ। ਆਪਾਂ ਕਿਸਾਨਾਂ ਦੇ, ਹਾਂਜੀ। ਕਿਸਾਨ ਸਾਡੇ, ਤਾਂ ਕਿਸਾਨਾਂ ਲਈ ਸਭ ਕੁਝ ਵੀ ਕਰਨ ਨੂੰ ਤਿਆਰ ਬੈਠੇ ਆ ਭਰਾ।
ਠੀਕ ਹੈ।